ਪੇਸ਼ ਕੀਤੇ ਗਏ ਬਜਟ ਦੇ ਵਿਰੋਧ ਦੇ ਵਿੱਚ ਪ੍ਰਦਰਸ਼ਨ ਕਰ ਰਹੇ ਹਨ। ਉੱਥੇ ਹੀ ਅੱਜ ਸਵੇਰੇ ਹੀ ਫਤਿਹਗੜ੍ਹ ਚੂੜੀਆਂ ਦੇ ਵਿੱਚ ਇਕੱਠੇ ਹੋਏ ਕਿਸਾਨਾਂ ਵੱਲੋਂ ਕੇਂਦਰੀ ਬਜਟ ਦੀਆਂ ਕਾਪੀਆਂ ਸਾੜ ਕੇਂਦਰ ਦੀ ਭਾਜਪਾ ਸਰਕਾਰ ਦੇ ਖਿਲਾਫ ਜੰਮ ਕੇ ਨਾਅਰੇਬਾਜ਼ੀ ਕੀਤੀ ਗਈ। ਕਿਸਾਨਾਂ ਦਾ ਕਹਿਣਾ ਹੈ ਕਿ ਕੇਂਦਰ ਸਰਕਾਰ ਨੇ ਜੋ ਬਜਟ ਪੇਸ਼ ਕੀਤਾ ਹੈ, ਉਹ ਛੋਟੇ ਕਾਰੋਬਾਰੀਆਂ, ਕਿਸਾਨਾਂ, ਮੱਧਵਰਗੀ ਅਤੇ ਮਜ਼ਦੂਰਾਂ ਦੇ ਲਈ ਇੱਕ ਤਰ੍ਹਾਂ ਦਾ ਲੋਕ ਮਾਰੂ ਬਜਟ ਹੈ ਤੇ ਉਸ ਦੇ ਵਿੱਚ ਇਹਨਾਂ ਵਰਗਾਂ ਨੂੰ ਕੋਈ ਅਹਿਮ ਰਾਹਤ ਨਹੀਂ ਦਿੱਤੀ ਗਈ, ਜਦਕਿ ਵੱਡੇ ਘਰਾਣਿਆਂ ਨੂੰ ਸਿੱਧੇ ਫਾਇਦੇ ਦਿੱਤੇ ਜਾ ਰਹੇ ਨੇ ਅਤੇ ਨਿੱਜੀਕਰਨ ਦੇ ਵੱਲ ਸਰਕਾਰ ਤੁਰ ਪਈ ਹੈ। ਸੋ ਇਹ ਇਸ ਰੋਸ ਵਜੋਂ ਅੱਜ ਸੜਕਾਂ ਤੇ ਕੇਂਦਰ ਸਰਕਾਰ ਦੇ ਖਿਲਾਫ ਪ੍ਰਦਰਸ਼ਨ ਕਰ ਰਹੇ ਹਨ।
ਅੱਜ ਅਸੀਂ ਸੰਯੁਕਤ ਮੋਰਚੇ ਦੇ ਸੱਦੇ ਤੇ ਜਿਹੜਾ ਭਾਰਤ ਸਰਕਾਰ ਨੇ ਬਜਟ ਤਿਆਰ ਕੀਤਾ ਵਾ, ਜਿਹੜਾ ਲੋਕ ਮਾਰੂ ਲੈ ਕੇ ਆਏ ਨੇ ਬਜਟ, ਕਿਉਂਕਿ ਹਰ ਚੀਜ਼ ਤੇ ਹੀ ਆਉਣ ਵਾਲੇ ਸਮੇਂ ਦੇ ਵਿੱਚ ਮਹਿੰਗਾ ਹੋਊਗਾ, ਹਰ ਇੱਕ ਦੀਆਂ ਜੇਬਾਂ ਨੂੰ ਜਿਹੜਾ ਵਾ ਉਹ ਕੈਂਚੀ ਫਿਰੂਗੀ, ਕਿਉਂਕਿ ਹਾਲਾਤ ਐਵੇਂ ਹੋ ਰਹੇ ਨੇ ਕਿ ਹਰ ਵਰਗ ਜਿਹੜਾ ਅੱਜ ਦੁਖੀ ਹੁੰਦਾ ਜਾ ਰਿਹਾ ਵਾ, ਕਿਉਂਕਿ ਜਿੱਥੇ ਅੱਗੇ ਕਾਰੋਬਾਰ ਸਰਕਾਰੀ ਅਦਾਰੇ ਸਾਰੇ ਸਹੀ ਸਨ, ਜੀਂਦੇ ਸੀ, ਅੱਜ ਉਹ ਸਾਰੇ ਖਤਮ ਕਰਕੇ ਤੇ ਜਿਹੜੇ ਸਾਡਾ ਨੌਜਵਾਨ ਪੀੜ੍ਹੀ ਖਾਸ ਕਰਕੇ ਵਿਦੇਸ਼ਾਂ ਨੂੰ ਮੂੰਹ ਕੀਤਾ ਹੋਇਆ ਤੇ ਵਿਦੇਸ਼ਾਂ ਵਾਲਿਆਂ ਨੇ ਅੱਜ ਦੀ ਤਰੀਕ ਦੇ ਵਿੱਚ ਪਤਾ ਲੱਗਾ ਵਾ ਰਾਜਸਥਾਨ ਦੇ ਵਿੱਚ 205 ਭਾਰਤੀ ਜਿਹੜੇ ਆ ਉਹ ਵਾਪਸ ਕਰ ਲਏ ਨੇ। ਐਵੇਂ ਉੱਧਰ ਹੋਰ ਵੀ ਉਹਨਾਂ ਦੀ ਤਿਆਰੀ ਆ। ਇੱਦਾਂ ਹੀ ਜਿਵੇਂ ਇੱਥੇ ਮੰਦੀ ਦਾ ਦੌਰ ਆ, ਬਾਹਰ ਵੀ ਮੰਦੀ ਦਾ ਦੌਰ ਹੋਣ ਕਰਕੇ ਹਾਲਾਤ ਜਿਹੜੇ ਆ ਦਿਨ ਦਿਨ ਨਿੱਘਰਦੇ ਜਾ ਰਹੇ ਨੇ। ਤੇ ਜੇ ਆਪਾਂ ਇੱਥੇ ਆਪਣੇ ਜਿਹੜੇ ਸਾਡਾ ਦੇਸ਼ ਭਾਰਤ ਦੇਸ਼ ਵਾ ਸਾਡਾ, ਇੱਥੇ ਵੀ ਹਰ ਤਰ੍ਹਾਂ ਦਾ ਕਾਰੋਬਾਰ, ਹਰ ਤਰ੍ਹਾਂ ਦਾ ਮੌਸਮ ਆ। ਜੇ ਚਾਹਣ ਸਰਕਾਰਾਂ ਤੇ ਇੱਥੇ ਸਾਰਾ ਹਰ ਬੰਦੇ ਨੂੰ ਰੋਟੀ ਰੋਜੀ ਮਿਲ ਸਕਦੀ ਹੈ, ਸੌਖੀ ਵਧੀਆ ਜੀਵਨ ਬਤੀਤ ਹੋ ਸਕਦਾ। ਇਸ ਕਰਕੇ ਜਿਹੜਾ ਵੀ ਬਜਟ ਲੈ ਕੇ ਆਏ ਨੇ ਉਹ ਬਜਟ ਜਿਹੜਾ ਵਾ ਲੋਕਾਂ ਪੱਖੀ ਨਹੀਂ ਗਾ। ਇਸ ਕਰਕੇ ਅਸੀਂ ਇਸ ਗੱਲ ਦਾ ਵਿਰੋਧ ਕਰਨੇ ਆ ਤੇ ਅਸੀਂ ਅੱਜ ਉਸ ਬਜਟ ਦੀਆਂ ਕਾਪੀਆਂ ਸਾੜ ਰਹੇ ਹਾਂ। ਇੰਨੀਆਂ ਬੇਨਤੀਆਂ ਕਰਦਾ ਮੈਂ।
ਸਾਰੇ ਕਿਸਾਨ ਭਰਾ, ਮਜ਼ਦੂਰ ਭਰਾ, ਇਸ ਮੰਡੀ ਦੇ ਵਿੱਚ ਜਿਹੜੀ ਸਾਡੀ ਸਰਕਾਰ ਨੇ ਖਰੜਾ ਤਿਆਰ ਕੀਤਾ ਹੈ, ਸਦਨ ਦੇ ਵਿੱਚ ਸਾਡਾ ਉਹਨਾਂ ਨੇ ਭੋਗ ਤੱਕ ਨਹੀਂ ਪਾਇਆ। ਅਸੀਂ ਉਸ ਨਾ ਭੋਗ ਪਾਉਣ ਦੇ ਮੰਡੀਕਰਨ ਨੂੰ ਨਿੱਜੀਕਰਨ ਕਰਨ ਵਾਸਤੇ ਤੇ ਬਹੁਤ ਘਟੀਆ ਬਜਟ ਪੇਸ਼ ਕਰਨ ਵਾਸਤੇ ਅਸੀਂ ਉਹਦੇ ਵਿਰੋਧ ਵਿੱਚ ਅੱਜ ਕਾਪੀਆਂ, ਬਜਟ ਦੀਆਂ ਕਾਪੀਆਂ ਸਾੜਨ ਲੱਗੇ ਹਾਂ, ਤਾਂ ਕਿ ਸਾਨੂੰ ਇਸ।